ਨਾ ਤਾਂ ਆਪਾਂ ਨੇ ਬਾਬਾ ਜੀ ਦੀ ਕਿਰਪਾ ਨਾਲ ਕੋਈ ਕੰਪੀਟੀਸ਼ਨ ਹਾਰਿਆ ਅਤੇ ਹਰ ਇੱਕ ਜਗ੍ਹਾ ਤੋਂ ਬੈਸਟ ਡਾਂਸਰ ਵਾਲਾ ਜਿਹੜਾ ਹੈਗਾ ਸੀ ਉਹ ਟਾਈਟਲ ਆਉਂਦਾ ਹੀ ਰਿਹਾ। ਇਹ ਉੱਪਰ ਵਾਲੇ ਸੱਚੇ ਪਾਤਸ਼ਾਹ ਵਾਹਿਗੁਰੂ ਦੀ ਮਿਹਰ ਰਹੀ ਹੈ। ਮੈਨੂੰ ਮੇਰਾ ਭਰਾ ਮਿਲ ਗਿਆ ਹਰਜੀਤ, ਸਾਡੀ ਜੋੜੀ ਬਣੀ ਮਹਿੰਦਰਾ ਕਾਲਜ ਲਈ। ਫਿਰ ਉਹ ਤਾਂ ਫਿਰ ਸੋਨੇ 'ਤੇ ਸੁਹਾਗੇ ਵਾਲੀ ਗੱਲ ਸੀਗੀ। ਪਹਿਲਾਂ ਮੈਂ ਉੱਧਰ ਇਕੱਲਾ ਹੀ ਹੁੰਦਾ ਸੀਗਾ ਅਤੇ ਫਿਰ ਮੇਰੇ ਨਾਲ ਆ ਗਿਆ ਹੀਰਾ ਇੱਕ ਬੰਦਾ। ਅਤੇ ਹਾਂਜੀ ਹਾਂਜੀ ਅਸੀਂ ਉਹ ਲੀਡ ਹੀ ਕੀਤਾ ਵੈਸੇ ਤਾਂ, ਜਿੰਨੇ ਜਿੰਨੇ ਸਾਲ ਭੰਗੜਾ ਪਾਇਆ ਮੈਂ ਉਹ ਲੀਡ ਕੀਤਾ।
ਤੁਹਾਡੀ ਇੱਕ ਨੰਬਰ ਤੇ ਜੋੜੀ ਸੀ।
ਦੋ ਨੰਬਰ ਬਰਦਾਸ਼ਤ ਹੀ ਨਹੀਂ ਸਾਨੂੰ, ਦੋ ਨੰਬਰ ਬਰਦਾਸ਼ਤ ਹੀ ਨਹੀਂ ਸਾਨੂੰ।
ਮਾਤਾ ਗੁਜਰੀ ਕਾਲਜ, ਫਤਿਹਗੜ੍ਹ ਸਾਹਿਬ, ਮਹਿੰਦਰਾ ਕਾਲਜ। ਕਿਉਂਕਿ ਅਸੀਂ ਭੰਗੜਾ ਸੱਚੀ ਕਹਿਣਾ ਵੀ ਅਸੀਂ ਜਨੂਨੀਅਤ ਦੀ ਹੱਦ ਤੱਕ ਪਾਇਆ, ਅਸੀਂ ਆਪਣੇ ਲਈ ਪਾਇਆ, ਅਸੀਂ ਕਿਸੇ ਨੂੰ ਕਿਸੇ ਨੂੰ ਦਿਖਾਉਣ ਵਾਸਤੇ ਨਹੀਂ। ਇਹ ਵੀ ਇਹ ਵੀ ਦੱਸ ਦਿੰਦਾ ਤੁਹਾਨੂੰ ਕਿ ਜਿੱਤਣ ਵਾਸਤੇ ਵੀ ਨਹੀਂ ਪਾਇਆ ਹੈ। Festival of India
Festival of India ਔਰ ਚੀਨ ਦੇ ਵਿੱਚ ਪਹਿਲੀ ਐਂਟਰੀ ਹੋਣੀ ਸੀ ਕਿਸੇ ਟੀਮ ਦੀ ਵਰਲਡ ਚੋਂ, ਉਸ ਤੋਂ ਪਹਿਲਾਂ ਉਹਨਾਂ ਨੇ ਬੰਦ ਕੀਤਾ ਹੋਇਆ ਸੀ।
ਆਮ ਸ਼ਹਿਰ ਨੂੰ ਕਹਿ ਦੇਵਾਂ ਕਬੂਤਰਬਾਜ਼ੀ, ਕਿ ਜਿਹਨਾਂ ਨੂੰ ਭੰਗੜਾ ਨਹੀਂ ਆਉਂਦਾ, ਉਹ ਸਰਕਾਰੀ ਟ੍ਰੇਨਰ ਨੇ ਜਿਹੜੇ ਉਹ ਤੋਂ ਪੈਸੇ ਲੈ ਕੇ ਤੇ ਕਹਿੰਦੇ ਤੁਹਾਨੂੰ ਅੱਜ ਮਸ਼ਹੂਰ ਬਣਾ।
ਹੁਣ ਕਬੂਤਰਬਾਜ਼ੀ
ਲਈ ਤੁਸੀਂ ਜਿਹੜੀ ਆਪਾਂ ਅੱਜ ਗੱਲ ਕਰ ਰਹੇ ਹਾਂ, ਤੁਸੀਂ ਐਕਚੁਅਲੀ ਭੰਗੜਚਿਆਂ ਨੂੰ ਬੁਲਾਇਆ ਹੋਇਆ, ਬਿਜ਼ਨਸਮੈਨ ਨਹੀਂ ਬੁਲਾਏ ਹੈਗੇ। ਜਿਹੜੇ ਅਸੀਂ ਪਿਓਰ ਭੰਗੜੇ ਵਾਲੇ ਹਾਂ ਅਸੀਂ, ਹੋਰ ਸਾਨੂੰ ਕੁਛ ਨਹੀਂ ਪਤਾ ਹੈਗਾ। ਜਿਸ ਟਾਈਮ ਜਿੰਨੀ ਦੇਰ ਭੰਗੜਾ ਪਾਇਆ, ਭੰਗੜਾ ਹੀ ਪਾਇਆ, ਪੈਸੇ ਵੱਲ ਨਾ ਅਸੀਂ ਜਦ ਦੇਖਿਆ ਸੀ ਨਾ ਹੀ ਹੁਣ ਦੇਖਿਆ। ਅਸੀਂ ਇਹਨੂੰ ਕਮਰਸ਼ੀਅਲਾਈਜ਼ ਅਸੀਂ ਕਰੇ ਨਹੀਂ ਸਕੇ, ਨਾ ਕੀਤਾ, ਨਾ ਅਸੀਂ ਹਾਂ ਨਾ ਅਸੀਂ ਵਿਆਹ ਦੇ ਵਿੱਚ ਕਦੇ ਭੰਗੜਾ ਪਾਇਆ ਜਾਂ ਕਿ ਨਾ ਕਿਸੇ ਗਰੁੱਪ ਦੇ ਵਿੱਚ।
ਇੱਕ ਵਾਰੀ ਅਸੀਂ ਅਮਰੀਕਾ ਗਏ ਸੀ, ਸਾਡੇ ਜਦੋਂ ਟੀਮ ਦੇ ਵੀਜ਼ੇ ਲੱਗੇ, ਮੇਰੇ ਘਰ ਤੱਕ ਏਜੰਟ ਆ ਗਏ ਦਿੱਲੀ ਤੋਂ ਵੀ ਅਸੀਂ ਤੈਨੂੰ ਇੰਨੇ ਪੈਸੇ ਦੇ ਦਿੰਦੇ ਨੇ। ਮੈਂ ਕਿਹਾ ਵੀ ਇਹ ਕੰਮ ਤਾਂ ਅਸੀਂ ਜ਼ਿੰਦਗੀ 'ਚ ਜੇ ਕਰਨਾ ਹੁੰਦਾ ਤਾਂ ਫਿਰ ਜਿੱਦਾਂ ਮਰਜ਼ੀ। ਬਸ ਵੀ ਉੱਥੇ ਭੰਗੜੇ ਦਾ ਤੁਸੀਂ ਹਿਸਾਬ ਲਾ ਲਓ, ਉਹੀ ਕੰਮ ਹੋਇਆ ਵੀ ਜਿਹੜਾ ਤਰਾਨਵੇਂ 'ਚ ਅਸੀਂ ਜਾਏ ਤੇ ਉਹ ਤੋਂ ਬਾਅਦ 'ਚੋਂ ਕੀ ਹਾਲ ਹੋਇਆ, ਉਹ ਉਹੀ ਭੰਗੜੇ ਦਾ ਸ਼ੁਰੂਆਤ ਹੋ ਗਿਆ, ਕਿਉਂਕਿ ਉੱਥੇ ਕੁਛ ਵੱਡੇ ਮਹਾਨ ਕਲਾਕਾਰ ਅੱਜ ਦੇ ਜਿਨ੍ਹਾਂ ਨੇ ਭੰਗੜੇ ਨੂੰ ਪਹਿਲਾਂ ਤਾਂ ਇਹ ਟੀਮਾਂ ਬਣਾ ਲਈਆਂ, ਪੁਲਿਸ ਡਿਪਾਰਟਮੈਂਟਾਂ 'ਚ ਨਚਾਉਣ ਲੱਗ ਪਏ, ਫਿਰ ਉਹ ਸਟੇਜਾਂ 'ਤੇ ਆ ਗਏ। ਸਟੇਜਾਂ ਤੋਂ ਬਾਅਦ ਹੁਣ ਤੁਸੀਂ ਦੇਖ ਲਓ ਕਿੱਥੇ ਤੱਕ ਪਹੁੰਚ ਗਿਆ। ਕਈ ਬਹੁਤ ਨਾਮਵਰ ਯੋਧੇ ਆ, ਉਹਨਾਂ ਦਾ ਬੜਾ ਨਾਂ ਆ ਇਹਦੇ ਵਿੱਚ, ਇਹਦੀ ਕੰਟਰੀਬਿਊਸ਼ਨ ਆ ਤੇ ਭੰਗੜੇ ਨੂੰ ਉੱਥੋਂ ਇੱਥੇ ਤੱਕ ਲਿਆਉਣ 'ਚ।
ਮੇਰੇ ਸਾਹਮਣੇ ਜੇ ਦੁਸ਼ਮਣ ਵੀ ਨੱਚ ਰਿਹਾ ਹੋਊਗਾ ਵਧੀਆ, ਤਾਂ ਅਸੀਂ ਤਾਂ ਉਹਨੂੰ ਫਸਟ ਕੱਢਣ ਵਾਲੇ ਹਾਂ, ਕਿਉਂਕਿ ਉੱਥੇ ਜਾ ਕੇ ਕੁਛ ਨਹੀਂ ਪਤਾ ਲੱਗਦਾ ਹੈਗਾ। ਅਤੇ ਉੱਥੇ ਉਸ ਦਿਨ ਮੈਂ ਹੁਣ ਕੀ ਕਰਨ ਲੱਗਿਆ, ਜਿੱਥੇ ਕਿਤੇ ਜਾਣਾ ਕਿਤੇ, ਉਸ ਦਿਨ ਮੈਂ ਆਪਣਾ ਮੋਬਾਈਲ ਜ਼ਰੂਰ ਆਫ ਕਰ ਲੈਂਦਾ, ਕਿਉਂਕਿ ਉਸ ਦਿਨ ਸਾਰੇ ਬਾਈ ਜੀ ਚਾਰ ਨੰਬਰ ਟੀਮ ਤੁਹਾਡੇ ਵੀਰ ਦੀ ਆ, ਅੱਛਾ ਜੀ, ਪੰਜ ਨੰਬਰ ਟੀਮ ਹੈਗੇ, ਸਾਰੇ ਮਿੱਤਰ ਹੀ ਨੇ। ਹੁਣ ਉਸ ਹਿਸਾਬ ਨਾਲ ਤਾਂ ਫਿਰ ਸਾਰਿਆਂ ਨੂੰ ਫਸਟ ਕੱਢ ਕੇ ਆਉਣਾ।